ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਤੀਜਾ। ਸੱਚਾ ਸੇਵੀ ਸੱਚ ਸਾਲਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਆਪ ਅੰਮ੍ਰਿਤ ਰੂਪ ਬਾਣੀ ਸ੍ਰੀ ਸੁਖਮਨੀ ਸਾਹਿਬ ਦਾ ਅਤੇ ਸ੍ਰੀ ਆਸਾ ਜੀ ਦੀ ਵਾਰ ਦਾ Kirtan ਸਰਵਣ ਕੀਤਾ ਹੈ। ਉਸ ਤੋਂ ਉਪਰੰਤ ਹੁਣ ਗੁਰੂ ਮਹਾਰਾਜ ਸਾਹਿਬ ਦੇ ਪਰਮ ਪਵਿੱਤਰ ਜੋ ਪਵਿੱਤਰ ਕਥਾ ਚੱਲੀ ਹੋਈ ਹੈ, ਉਸ ਦੇ ਸਾਧ ਸੰਗਤ ਜੀ ਅਸ਼ਟਪਦੀਆਂ ਮਾਝ ਰਾਗ ਦੀਆਂ ਤੀਜੇ ਪਾਤਸ਼ਾਹ ਦੀਆਂ ਹਨ, ਜਿਸ ਵਿੱਚ ਸਾਰੀਆਂ ਇੱਕੀ ਅਸ਼ਟਪਦੀਆਂ ਹੋ ਚੁੱਕੀਆਂ ਹਨ। ਵੀਹ ਅਸ਼ਟਪਦੀਆਂ ਸ੍ਰੀ ਗੁਰੂ ਅਮਰਦਾਸ ਸਾਹਿਬ ਦੀਆਂ, ਪਹਿਲੀ ਅਸ਼ਟਪਦੀ ਸਤਿਗੁਰੂ ਨਾਨਕ ਦੇਵ ਜੀ ਰੀਠੇ ਮਿੱਠੇ ਕਰਨ ਵੇਲੇ ਗੁਰੂ ਸਾਹਿਬ ਸਿੱਧਾਂ ਦੇ ਨਾਲ ਉਚਾਰਨ ਕੀਤੀ ਸੀ। ਗੋਇੰਦਵਾਲ ਸਾਹਿਬ ਸਤਿਗੁਰੂ ਜੀ ਨੇ ਬਾਕੀ ਦੀਆਂ ਅਸ਼ਟਪਦੀਆਂ ਉਚਾਰੀਆਂ। ਇਸ ਪ੍ਰਕਾਰ ਗਰੀਬ ਨਵਾਜ਼ ਸਤਿਗੁਰੂ ਜੀ ਹੁਣ ਇੱਕੀਵੀਂ ਅਸ਼ਟਪਦੀ ਤੀਜੇ ਪਾਤਸ਼ਾਹ ਆਰੰਭ ਕਰਦੇ ਹਨ। ਮਹਾਰਾਜ ਸਾਹਿਬ ਜੀ ਦੇ ਤਾਈਂ ਸਿੱਖਾਂ ਨੂੰ ਪੁੱਛਿਆ, ਬਾਈਵੀਂ ਤੇ ਪਹਿਲੇ ਪਾਤਸ਼ਾਹ ਸੁਣੇ ਹਨ, ਇੱਕੀਵੀਂ ਤੀਜੇ ਪਾਤਸ਼ਾਹ ਦੀ। ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪੁੱਛਿਆ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੁੱਖ ਕਿਵੇਂ ਨਾ ਹੋਵੇ? ਆਪ ਕਿਰਪਾ ਕਰਕੇ ਦੱਸਦੇ ਹਨ ਕਿ ਭਾਈ ਇਹ ਦੁੱਖ ਦੀ ਨਿਵਰਤੀ ਹੁੰਦੀ ਹੈ।
ਮਾਝ ਮਹੱਲਾ ਤੀਜਾ। ਸੱਚਾ ਸੇਵੀ ਸੱਚ ਸਾਲਾਹੀ।
ਹੇ ਭਾਈ, ਸੱਚੇ ਅਕਾਲ ਪੁਰਖ ਦਾ ਸਰੀਰ ਕਰਕੇ ਸੇਵਨ ਕਰੀਏ, ਸੱਚੇ ਦੇ ਸਲਾਹਣਾ ਕਰੀਏ, ਬਾਣੀ ਕਰਕੇ ਉਹਦੀ ਸਿਫਤ ਕਰੀਏ
ਸੱਚਾ ਨਾਇ ਦੁਖ ਕਬਹੀ ਨਾਹੀ।
ਤੇ ਸੱਚੇ ਨਾਮ ਨੂੰ ਹਿਰਦੇ 'ਚ ਵਸਾਈਏ, ਫਿਰ ਕਦੇ ਵੀ ਦੁੱਖ ਨਹੀਂ ਹੁੰਦਾ ਹੈ।
ਸੁਖ ਦਾਤਾ ਸੇਵਨ ਸੁਖ ਪਾਇਨ।
ਜੋ ਸਰਬ ਸੁੱਖਾਂ ਦੇ ਦਾਤਾ ਪਰਮੇਸ਼ਰ ਦਾ ਸੇਵਨ ਭਜਨ ਕਰਦੇ ਹੈ, ਉਹ ਸੁਖ ਸਰੂਪ ਪਰਮੇਸ਼ਰ ਹੈ, ਉਹਦੇ ਸੁਖ ਸਰੂਪ ਨੂੰ ਪਾ ਲੈਂਦੇ ਹਨ।
ਗੁਰਮਤਿ ਮਨ ਵਸਾਵਣਿਆ।
ਇਹ ਮਹਾਰਾਜ ਕਿਵੇਂ ਪਾ ਲੈਂਦੇ ਨੇ? ਗੁਰਮਤਿ ਦੁਆਰਾ ਮਹਾਰਾਜ ਕਹਿੰਦੇ ਕਿ ਸਰਵਣ ਕਰਕੇ, ਮੰਨਣ ਕਰਕੇ, ਮਨ 'ਚ ਵਸਾਉਣਾ ਕਰਦੇ, ਕਮਾਈ ਕਰਦੇ ਹੈ। ਗੁਰਮਤਿ ਦੁਆਰਾ ਮੰਨ ਕੇ ਜੋ ਸਤਿਗੁਰੂ ਦੀ ਮੱਤ ਹੈ, ਇਹ ਨਾਨਕ ਮੰਨਿਆ ਮੰਨੀਐ ਬੁੱਝਿਆ ਗੁਰ ਪ੍ਰਸਾਦ, ਇਸ ਪ੍ਰਕਾਰ ਮਨ 'ਚ ਵਸਾਇਆ ਜਾਂਦਾ ਹੈ।
ਹਉ ਵਾਰੀ ਜੀਉ ਵਾਰੀ।
ਸੰਗਤਾਂ ਜਿਨ੍ਹਾਂ ਨੇ ਵਾਰ ਦਿੱਤੀ, ਅਸੀਂ ਆਪਣੀ ਜ਼ਿੰਦਗੀ ਉਹਨਾਂ ਤੋਂ ਵਾਰਦੇ ਹਾਂ।
ਸੁਖ ਸਹਿਜ ਸਮਾਧ ਲਗਾਵਣਿਆ।
ਸਹਿਜੇ ਸੁਖ ਸਰੂਪ ਵਿੱਚੋਂ ਸਮਾਧੀ ਨੂੰ ਲਾਉਣਾ ਕਰਦੇ ਹਨ।
ਜੋ ਹਰ ਸੇਵਹਿ ਸੇ ਸਦਾ ਸੋਹੈ।
ਜੋ ਅਕਾਲ ਪੁਰਖ ਵਾਹਿਗੁਰੂ ਦਾ ਸੇਵਨ ਭਜਨ ਕਰਦੇ ਹੈ, ਉਹ ਸਦਾ ਗੁਰੂ ਪਿਆਰੇ ਸੋਭਨੀਕ ਲੋਕ ਪਰਲੋਕ ਹੁੰਦੇ ਹਨ।
ਸੋਭਾ ਸੁਰਤ ਸੁਹਾਵਣਿਆ।
ਉਹਨਾਂ ਦੀ ਸੋਭਾ ਪਰਲੋਕ ਵਿੱਚ ਵੀ ਹੈ। ਸੁਰਤ ਸ੍ਰੇਸ਼ਟ ਗਿਆਤ ਕਰਕੇ ਉਹ ਬਕੁੰਠ ਵਿੱਚ ਵੀ ਸੋਹੰਦੇ ਹਨ, ਬ੍ਰਹਮ ਲੋਕ 'ਚ ਵੀ ਸੋਹੰਦੇ ਹਨ ਅਤੇ ਸਵਰਗ ਵਿੱਚ ਵੀ ਉਹ ਸੋਭਾ ਕਰਕੇ ਸੋਭਨੀਕ ਹੁੰਦੇ ਹਨ। ਇਸੇ ਪ੍ਰਕਾਰ ਪਤਾਲ ਵਿੱਚ ਵੀ ਉਹ ਜਾਨ ਸੋਭਾ ਕਰਕੇ ਸੋਭਨੀਕ ਹੁੰਦੇ ਆ। ਸੋਭਾ ਭਗਤੀ ਕਰਕੇ ਸੁਹਾਵਣੇ ਸੋਭਨੀਕ ਹੁੰਦੇ ਹਨ।
ਰਹਾਉ। ਸਭ ਕੋ ਤੇਰਾ
ਸੁਰਤ ਸ੍ਰੇਸ਼ਟ ਪ੍ਰੀਤੀ ਨਾਲ ਜੋ ਸੋਭਾ ਭਗਤੀ ਕਰਦੇ ਆ, ਉਹ ਸੁਹਾਵਣੇ ਸੋਭਨੀਕ ਹੁੰਦੇ ਹਨ।
ਰਹਾਉ। ਸਭ ਕੋ ਤੇਰਾ ਭਗਤ ਕਹਾਏ,
ਹੇ ਅੰਤਰਜਾਮੀ, ਉਂਝ ਤਾਂ ਸਭ ਕੋਈ ਜਿਹਨੂੰ ਪੁੱਛ ਕੇ ਵੇਖੇ ਤਾਂ ਜੀ ਮਹਾਰਾਜ ਦੇ ਭਗਤ ਨੇ, ਸਭ ਕੋਈ ਭਗਤ ਤਾਂ ਕਹਾਉਣ ਨੂੰ ਤਿਆਰ ਹੈ।
ਸੇਈ ਭਗਤ ਤੇਰਾ ਮਨ ਭਾਏ।
ਮਹਾਰਾਜ ਭਗਤ ਤਾਂ ਤਿੰਨਾਂ ਲੋਕਾਂ ਦੇ ਸਹੀ ਉਹ ਹਨ ਜੋ ਆਪਦੇ ਮਨ 'ਚ ਭਾਗੇ ਚੰਗੇ ਲੱਗੇ ਆਏ ਹਨ।
ਸੱਚ ਬਾਣੀ ਤੁਧੈ ਸਾਲਾਹਨ,
ਮਹਾਰਾਜ ਤੈਨੂੰ ਕਿਹੜੇ ਭਾਉਂਦੇ ਜਿਹੜੇ ਸੱਚੀ ਬਾਣੀ ਬੋਲਦੇ ਐ, ਤੈਨੂੰ ਸਲਾਹੁੰਦੇ ਰਹਿੰਦੇ ਹਨ ਹਰ ਵਕਤ।
ਰੰਗ ਰਾਤੇ ਭਗਤ ਕਰਾਵਣਿਆ।
ਪ੍ਰੇਮ ਰੰਗ 'ਚ ਮਨ ਕਰਕੇ ਵੀ ਰੰਗੇ ਹੋਏ ਐ, ਉਹਨਾਂ ਦੇ ਪਾਸੋਂ ਮਹਾਰਾਜ ਆਪ ਭਗਤੀ ਕਰਾਉਂਦੇ ਹੋ, ਉਹ ਹੋਰਨਾਂ ਤੋਂ ਹੀ ਭਗਤੀ ਕਰਾਉਂਦੇ, ਉਹ ਭਗਤ ਹਨ ਆਪਦੇ ਮਨ 'ਚ ਜੋ ਭਾਉਂਦੇ ਹਨ।
ਸਭ ਕੋ ਸੱਚੇ ਹਰ ਜੀਉ ਤੇਰਾ,
ਹੇ ਹਰੀ ਅਕਾਲ ਪੁਰਖ ਸੱਚੇ ਪਾਤਸ਼ਾਹ, ਸਭ ਕੁਝ ਆਪ ਕਾ ਹੀ ਹੈ।
ਗੁਰਮੁਖ ਮਿਲੈ ਤਾਂ ਚੂਕੈ ਫੇਰਾ।
ਜਦੋਂ ਗੁਰਮੁਖਾਂ ਦੀ ਸੰਗਤ ਮਿਲੀਏ ਤਾਂ ਇਹ ਚੁਰਾਸੀ ਦਾ ਫੇਰਾ ਗੇੜਾ ਚੱਕਿਆ ਜਾਂਦਾ ਹੈ ਜੂਨਾਂ ਦਾ।
ਜਾਂ ਤੁਧ ਭਾਵੈ ਤਾਂ ਨਾਇ ਰਚਾਵਹਿ,
ਗੁਰਮੁਖ ਮਹਾਰਾਜ ਕਿਵੇਂ ਬਣਿਆ ਜਾਂਦਾ ਹੈ? ਹੇ ਸੱਚੇ ਪਾਤਸ਼ਾਹ, ਜੇ ਤੈਨੂੰ ਭਾ ਜਾਵੇ ਆਪਦੇ ਅੰਮ੍ਰਿਤ ਨਾਮ ਵਿੱਚ ਰਚਾਉਣਾ ਹੈ ਤੂੰ ਕਿਰਪਾ ਕਰਕੇ।
ਤੂੰ ਆਪੇ ਨਾਉ ਜਪਾਵਣਿਆ।
ਤੂੰ ਆਪ ਹੀ ਸੱਚੇ ਪਾਤਸ਼ਾਹ ਬਾਣੀ ਕਰਕੇ ਵੀ ਨਾਮ ਜਪਾਉਣਾ ਕਰਦਾ ਆਪਦੇ ਪਿਆਰਿਆਂ ਤੋਂ।
ਗੁਰਮਤੀ ਹਰ ਮਨ ਵਸਾਇਆ,
ਜਿਨ੍ਹਾਂ ਨੇ ਗੁਰਮਤਿ ਨੂੰ ਧਾਰਨ ਕੀਤਾ ਗੁਰਮਤੀਆਂ ਨੇ, ਹੇ ਕਰਤਾਰ ਆਪ ਨੂੰ ਮਨ 'ਚ ਉਹਨਾਂ ਨੂੰ ਵਸਾਉਣਾ ਕੀਤਾ ਹੈ।
ਹਰਖ ਸੋਗ ਸਭ ਮੋਹ ਗਵਾਇਆ।
ਉਹਨਾਂ ਨੇ ਜਿਨ੍ਹਾਂ ਨੇ ਤੈਨੂੰ ਧਿਆਇਆ ਉਹਨਾਂ ਦੇ ਅੰਦਰ ਪਦਾਰਥਾਂ ਦੇ ਆਏ ਤੋਂ ਖੁਸ਼ੀ ਨਹੀਂ ਅਤੇ ਸੋਗ ਪਦਾਰਥਾਂ ਦਿਆਂ ਤੋਂ ਵਿਯੋਗ ਕਰਕੇ ਸੋਗ ਨਹੀਂ, ਮੋਹ ਨਹੀਂ ਕਿਸੇ ਚੀਜ਼ ਦਾ, ਸਾਰਾ ਅੰਦਰੋਂ ਮੇਟ ਲਿਆ ਹੈ।
ਇਕ ਸਿਉ ਲਿਵ ਲਾਗੀ ਸਦ ਹੀ,
ਇੱਕ ਸਰੂਪ ਦੇ ਨਾਲ ਭਲੀ ਪ੍ਰਕਾਰੋਂ ਸਦਾ ਲਿਵ ਲੱਗੀ ਹੋਈ ਬਿਰਤੀ ਜੁੜੀ ਹੋਈ ਹੈ।
ਹਰ ਨਾਮ ਮਨ ਵਸਾਵਣਿਆ।
ਕਿਉਂ ਜਿਨ੍ਹਾਂ ਨੇ ਮਹਾਰਾਜ ਆਪਦੇ ਨਾਮ ਨੂੰ ਮਨ 'ਚ ਵਸਾਉਣਾ ਕੀਤਾ ਹੈ, ਉਹਨਾਂ ਦੀ ਸੰਗਤ ਕਰਕੇ ਹੋਰ ਪੁਰਸ਼ ਵੀ ਹਰੀ ਆਪਦੇ ਨਾਮ ਨੂੰ ਮਨ 'ਚ ਵਸਾਵਣਿਆਂ ਵਸਾਉਣਾ ਕਰਦੇ ਹਨ।
ਭਗਤ ਰੰਗ ਰਾਤੇ ਸਦਾ ਤੇਰਾ ਚਾਏ,
ਇਹ ਮਹਾਰਾਜ ਉਹ ਤੇਰੇ ਭਗਤ ਹੈ ਜਿਹੜੇ ਪ੍ਰੇਮ ਰੰਗ 'ਚ ਰਤੇ ਹੋਏ ਹਨ ਮਨ ਕਰਕੇ, ਸਦਾ ਚਾਅ ਉਤਸ਼ਾਹ ਦੇ ਸਹਿਤ ਰਹਿੰਦੇ ਬਾਣੀ ਕਰਕੇ ਤੇਰੇ 'ਚ।
ਨੌ ਨਿਧ ਨਾਮ ਵਸਿਆ ਮਨ ਆਏ।
ਨਵੇਂ ਨਿਧੀਆਂ ਦੇ ਦੇਣ ਵਾਲਾ ਅੰਮ੍ਰਿਤ ਨਾਮ ਮਹਾਰਾਜ ਉਹਨਾਂ ਦੇ ਮਨ 'ਚ ਆ ਕੇ ਆਪਦੀ ਕਿਰਪਾ ਦੁਆਰਾ ਵਸ ਗਿਆ ਹੈ।
ਪੂਰਾ ਭਾਗ ਸਤਿਗੁਰ ਪਾਇਆ,
ਜਿਨ੍ਹਾਂ ਦੇ ਉੱਤਮ ਭਾਗ ਹਨ, ਪੂਰਨ ਭਾਗਾਂ ਵਾਲੇ ਨਿਸ਼ਕਾਮ ਕਰਮਾਂ ਵਾਲਿਆਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਨੂੰ ਪਾਇਆ ਹੈ।
ਸਭ ਦੇ ਮੇਲ ਮਿਲਾਵਣਿਆ।
ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਕਰਕੇ ਵਾਹਿਗੁਰੂ ਆਪ ਦੇ ਮੇਲ 'ਚ ਤੂੰ ਮਿਲਾਉਣਾ ਕਰਦਾ ਹੈ।
ਤੂੰ ਦਇਆਲ ਸਦਾ ਸੁਖ ਦਾਤਾ,
ਹੇ ਸੱਚੇ ਪਾਤਸ਼ਾਹ, ਆਪ ਸਦਾ ਦਿਆਲੂ ਹੋ, ਪਿੱਛੇ ਵੀ ਦਇਆ ਦੇ ਘਰ ਸੀ, ਹੁਣ ਵੀ ਸਦਾ ਸੁੱਖਾਂ ਦੇ ਦਾਤੇ ਹੋ।
ਤੂੰ ਆਪੇ ਮੇਲੇ ਗੁਰਮੁਖ ਜਾਤਾ।
ਇਸ ਗੱਲ ਨੂੰ ਗੁਰਮੁਖ ਜਾਣਿਆ ਤੂੰ ਆਪ ਹੀ ਗੁਰੂ ਮੁਖੀ ਦੇ ਨਾਲ ਮਿਲ ਕਰਕੇ ਜਿਨ੍ਹਾਂ ਨੂੰ ਉਪਦੇਸ਼ ਨੂੰ ਜਾਣਿਆ ਉਹਨਾਂ ਗੁਰਮੁਖਾਂ ਨੂੰ ਆਪ ਮਿਲ ਲੈਂਦੇ ਹੋ।
ਤੂੰ ਆਪੇ ਦੇਵ ਹੈ ਨਾਮ ਵਡਾਈ।
ਆਪ ਹੀ ਮਹਾਰਾਜ ਆਪਦੇ ਪਿਆਰਿਆਂ ਨੂੰ ਅੰਮ੍ਰਿਤ ਨਾਮ ਦੇ ਕਮਾਉਣ ਦੀ, ਧਿਆਉਣ ਦੀ, ਜਪਾਉਣ ਦੀ ਵਡਿਆਈ ਬਖਸ਼ਦੇ ਹੋ।
ਨਾਮ ਰਤੇ ਸੁਖ ਪਾਵਣਿਆ।
ਜੋ ਮਹਾਰਾਜ ਆਪਦੇ ਨਾਮ ਵਿੱਚ ਰੰਗੇ ਜਾਂਦੇ ਉਹਨਾਂ ਨੂੰ ਸੁਖ ਦੇ ਤਾਂ ਹੀ ਪਾਵਣਿਆਂ ਪਾਉਣਾ ਕੀਤਾ ਹੈ।
ਸਦਾ ਸਦਾ ਸਾਚੇ ਤੁਧ ਸਾਲਾਹੀ।
ਹੇ ਸੱਚੇ ਪਾਤਸ਼ਾਹ, ਸਦਾ ਵਾਸਤੇ ਆਪ ਦੀ ਸਿਫਤ ਕਰਦੇ ਰਹੀਏ ਅਸੀਂ, ਕਿਰਪਾ ਕਰੋ ਸਾਡੇ ਤੇ।
ਗੁਰਮੁਖ ਜਾਤਾ ਦੂਜਾ ਕੋ ਨਾਹੀ।
ਇਹ ਗੁਰਮੁਖਾਂ ਦੀ ਦ੍ਰਿਸ਼ਟੀ ਖੁੱਲੀ ਹੈ ਮਹਾਰਾਜ, ਉਹਨਾਂ ਦੀ ਨਿਗਾਹ 'ਚ ਹੋਰ ਕੋਈ ਆਪ ਤੋਂ ਬਿਨਾਂ ਦੂਸਰਾ ਕੋਈ ਨਹੀਂ ਦੂਸਰੇ ਸਥਾਨ ਵਿੱਚ।
ਏਕ ਸਿਉ ਮਨ ਰਹਿਆ ਸਮਾਏ।
ਉਹਨਾਂ ਦਾ ਮਨ ਇੱਕ ਸਰੂਪ ਵਿੱਚ ਹੀ ਮਿਲਿਆ ਰਹਿੰਦਾ ਮਸਤ ਹੋ ਕੇ।
ਮਨ ਮੰਨਿਆ ਮਨਹਿ ਮਿਲਾਵਣਿਆ।
ਜਿਨ੍ਹਾਂ ਦਾ ਮਨ ਗੁਰੂ ਸਾਹਿਬ ਦੇ ਉਪਦੇਸ਼ 'ਚ ਮੰਨ ਜਾਂਦਾ ਹੈ, ਉਹਨੂੰ ਮਨ 'ਚੋਂ ਹੀ ਮਾਰਾ ਮਿਲਾ ਲੈਂਦੇ ਹੋ, ਅੰਦਰੋਂ ਹੀ ਮੇਲ ਲੈਂਦੇ ਹੋ ਕਿਰਪਾ ਕਰਕੇ।
ਗੁਰਮੁਖ ਹੋਵੈ ਸੋ ਸਾਲਾਹੀ।
ਗੁਰਮੁਖ ਉਹ ਹੁੰਦਾ ਮਹਾਰਾਜ ਜਿਹੜਾ ਆਪ ਦੀ ਸਿਫਤ ਕਰਦਾ ਹੈ। ਜਿਹੜਾ ਗੁਰਮੁਖ ਹੁੰਦਾ ਹੈ ਸਨਮੁਖ, ਉਹ ਆਪ ਨੂੰ ਸਲਾਹੁੰਦਾ ਰਹਿੰਦਾ ਹਰ ਵਕਤ।
ਸਾਚੇ ਠਾਕੁਰ ਬੇਪਰਵਾਹੀ।
ਹੇ ਸੱਚੇ ਸਰਬ ਕੇ ਠਾਕੁਰ ਸੁਆਮੀ, ਹੇ ਬੇਪਰਵਾਹ ਬੇਖਾਸ ਪਰਮੇਸ਼ਰ,
ਨਾਨਕ ਨਾਮ ਵਸੈ ਮਨ ਅੰਤਰ।
ਉਹਨਾਂ ਦੇ ਅੰਦਰ ਮਹਾਰਾਜ ਆਪਦਾ ਨਾਮ ਸਤਿਗੁਰੂ ਜੀ ਕਹਿੰਦੇ ਵਸ ਜਾਂਦਾ ਹੈ।
ਗੁਰ ਸਬਦੀ ਹਰ ਮਿਲਾਵਣਿਆ।
ਇਸ ਪ੍ਰਕਾਰ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਹਰੀ ਆਪ ਦੇ ਨਾਲ ਮਿਲਾਉਣਾ ਕਰਦੇ ਹੋ ਆਪ।
ਮਾਝ ਮਹੱਲਾ ਤੀਜਾ। ਤੇਰੇ ਭਗਤ ਸੋਹੈ ਸਾਚੈ ਦਰਬਾਰੇ।
ਹੇ ਸੱਚੇ ਪਾਤਸ਼ਾਹ, ਆਪ ਦੇ ਜਿਹੜੇ ਭਗਤ ਹਨ ਉਹ ਸੱਚੇ ਦਰਬਾਰ ਸਾਧ ਸੰਗਤ ਸੋਭਾ ਪਾਉਂਦੇ ਹਨ, ਸੱਚੇ ਦਰਬਾਰ ਸੱਚਖੰਡ ਵਿੱਚੋਂ ਸੋਭਾ ਪਾਉਂਦੇ ਹਨ, ਸੱਚੇ ਦਰਬਾਰ ਤੁਰੀਆ ਪਦ ਵਿੱਚੋਂ ਸੋਭਾ ਪਾਉਂਦੇ ਹਨ, ਸੱਚੇ ਤੇਰੇ ਦਰਬਾਰ ਸਰੂਪ ਵਿੱਚੋਂ ਸੋਭਾ ਪਾਉਂਦੇ ਹਨ। ਸੱਚਾ ਜੋ ਆਪ ਦਾ ਸੱਚੇ ਪਾਤਸ਼ਾਹ ਇਹ ਸੰਸਾਰ ਰੂਪੀ ਦਰਵਾਜ਼ਾ ਹੈ, ਇਹਦੇ 'ਚ ਹੀ ਸੋਭਾ ਪਾਉਂਦੇ ਹਨ।
ਗੁਰ ਕੈ ਸ਼ਬਦ ਨਾਮ ਸਵਾਰੇ।
ਜਿਹੜੇ ਗੁਰਾਂ ਦੇ ਸ਼ਬਦ ਦੁਆਰਾ ਤੇਰੇ ਨਾਮ ਦੁਆਰਾ ਆਪਦੇ ਚਿੱਤ ਦੀ ਬਿਰਤੀ ਨੂੰ ਸਵਾਰ ਲੈਂਦੇ ਹਨ,
ਸਦਾ ਆਨੰਦ ਰਹੈ ਦਿਨ ਰਾਤੀ।
ਉਹ ਸਦਾ ਆਨੰਦ ਸਰੂਪ ਨੂੰ ਪਾ ਕੇ ਆਨੰਦ ਸਰੂਪ 'ਚ ਰਾਤ ਦਿਨ ਰਹਿੰਦੇ ਆ। ਵਿਦਿਆ ਰੂਪੀ ਅਵਿਦਿਆ ਰੂਪੀ ਰਾਤ ਮਿਟ ਗਈ ਹੈ, ਬ੍ਰਹਮ ਗਿਆਨ ਰੂਪੀ ਦਿਨ ਉਹਨਾਂ ਨੂੰ ਪ੍ਰਾਪਤ ਹੋ ਗਿਆ ਸਦਾ ਵਾਸਤੇ।
ਗੁਣ ਕਹਿ ਗੁਣੀ ਸਮਾਵਣਿਆ।
ਸੱਚੇ ਪਾਤਸ਼ਾਹ ਆਪਦੇ ਗੁਣਾਂ ਨੂੰ ਕਹਿੰਦੇ ਹੋਏ ਗੁਣੀ ਪੁਰਸ਼ ਉਹ ਗਿਆਨ ਸਰੂਪ ਦੇ ਸਹਿਤ ਹੋ ਕੇ ਆਪਦੇ ਸਰੂਪ 'ਚ ਸਮਾ ਜਾਂਦੇ ਹੈ, ਗੁਣਾਂ ਦੇ ਦਾਤਾ ਪਰਮੇਸ਼ਰ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਜੀ ਉਹਨਾਂ ਤੋਂ ਜਿਹੜੇ ਆਪਦਾ ਸਰਧਾ ਤੇ ਭਰੋਸੇ ਨਾਲ ਨਾਮ ਸੁਣਦੇ ਆ, ਫਿਰ ਭੇਦਕੀਆਂ ਬਾਅਦ ਭੇਦਕੀਆਂ ਸਾਧਕ ਜੁਗਤੀਆਂ ਦੁਆਰਾ ਮੰਨਣ ਕਰਦੇ ਆ, ਫਿਰ ਸਜਾਤੀ ਬਿਰਤੀ ਦਾ ਪ੍ਰਵਾਹ ਕਰਕੇ ਵਿਜਾਤੀ ਬਿਰਤੀ ਦੇ ਪ੍ਰਤਿਹਾਰ ਕਰਕੇ ਤਿਆਗ ਕਰਕੇ ਵਸਾਉਣਾ ਕਰਦੇ, ਕਮਾਈ ਕਰਦੇ ਹਨ।
ਨਾਮ ਸੁਣ ਮਨ ਵਸਾਵਣਿਆ। ਹਰ ਜੀਉ ਸੱਚਾ ਊਚੋ ਉੱਚਾ।
ਹੇ ਅਕਾਲ ਪੁਰਖ ਹਰੀ ਜੀ, ਤੂੰ ਸੱਚਾ ਹੁਣ ਵੀ ਹੈ, ਪਿੱਛੇ ਵੀ ਉੱਚੇ ਜੋ ਬ੍ਰਹਮਾ ਆਦਿਕ ਹੈ ਸਾਰਿਆਂ ਤੋਂ ਉੱਚਾ ਹੈ ਤੂੰ।
ਹਉ ਮੈਂ ਮਾਰ ਮਿਲਾਵਣਿਆ।
ਜਿਹੜੇ ਹਉਮੈ ਨੂੰ ਮਾਰ ਲੈਂਦੇ ਉਹਨਾਂ ਨੂੰ ਮਹਾਰਾਜ ਆਪਦੇ ਨਾਲ ਮੇਲਣਾ ਕਰਦੇ ਹੋ ਆਪ।
ਰਹਾਉ। ਹਰ ਜੀਉ ਸਾਚਾ ਸਾਚੀ ਨਾਈ।
ਹੇ ਹਰੀ ਅਕਾਲ ਪੁਰਖ, ਆਪ ਤੂੰ ਸੱਚਾ ਹੈ, ਤੇਰੀ ਨਾਈ ਜਿਹੜੀ ਮਹਿਮਾ ਹੈ ਉਹ ਵੀ ਸੱਚੀ ਹੈ ਅਤੇ ਨਾਈ ਆਵਾਜ਼ ਸਤਨਾਮ ਦੀ ਇਹ ਵੀ ਸੱਚੀ ਹੈ। ਹੇ ਸੱਚੇ ਪਾਤਸ਼ਾਹ, ਜੋ ਸੱਚੇ ਨਾਮ ਨੂੰ ਜਪਦੇ ਹੈ ਉਹ ਸ੍ਰਿਸ਼ਟੀ ਵੀ ਸੱਚੇ ਦੀ ਨਿਆਈ ਪ੍ਰਤੀਤ ਹੁੰਦੀ ਹੈ।
ਗੁਰ ਪ੍ਰਸਾਦੀ ਤਿਸੈ ਮਿਲਾਈ।
ਕਿਸੇ ਨੂੰ ਗੁਰਾਂ ਦੀ ਕਿਰਪਾ ਕਰ ਧਾਰਨ ਵਾਲਿਆਂ ਨੂੰ, ਜਿਨ੍ਹਾਂ ਤੇ ਗੁਰਾਂ ਦੀ ਕਿਰਪਾਲਤਾ ਹੋਈ ਹੈ, ਉਹਨਾਂ ਨੂੰ ਮਹਾਰਾਜ ਕਿਸੇ ਨੂੰ ਕਰੋੜਾਂ ਵਿੱਚੋਂ ਮੇਲਿਆ ਹੈ ਆਪ ਨੇ।
ਗੁਰ ਸ਼ਬਦ ਮਿਲਹਿ ਸੇ ਵਿਛੜਹਿ ਨਾਹੀ।
ਜਿਨ੍ਹਾਂ ਨੂੰ ਮਹਾਰਾਜ ਗੁਰੂ ਸ਼ਬਦ ਨਾਲ ਮਿਲਾਇਆ ਹੈ, ਗੁਰ ਸ਼ਬਦ ਨਾਲ ਮਿਲੇ ਹੋਏ ਕਦੇ ਆਪ ਨਾਲੋਂ ਵਿਛੜਦੇ ਨਹੀਂ ਹਨ, ਹਰ ਵਕਤ ਲਿਵ ਲਾਈ ਰੱਖਦੇ ਹਨ।
ਸਹਜੇ ਸੱਚ ਸਮਾਵਣਿਆ।
ਸੁਤੇ ਉਹਨਾਂ ਦਾ ਮਨ ਸੱਚ ਸਰੂਪ ਚ ਮਹਾਰਾਜ ਸਮਾਵਣਿਆ ਭੇਦ ਹੋ ਜਾਂਦਾ, ਮਿਲ ਜਾਂਦਾ ਹੈ।
ਤੁਝ ਤੇ ਬਾਹਰ ਕਛੂ ਨਾ ਹੋਏ।
ਹੇ ਪਰਮੇਸ਼ਰ, ਆਪ ਤੋਂ ਬਾਅਦ ਤਾਂ ਕੁਝ ਨਹੀਂ ਹੋ ਸਕਦਾ, ਆਪ ਹੀ ਸਰਬ ਕਲਾ ਸਮਰੱਥ ਹੋ, ਜੋ ਚਾਹੋ ਕਰ ਸਕਦੇ ਹੋ।
ਤੂੰ ਕਰ ਕਰ ਵੇਖਹਿ ਜਾਣਹਿ ਸੋਇ।
ਆਪ ਹੀ ਮਹਾਰਾਜ ਕਰਕੇ ਉਤਪਤੀ ਕਰਕੇ ਪਾਲਣਾ, ਸਾਰਿਆਂ ਦੀਆਂ ਕਰਤੂਤਾਂ ਨੂੰ ਵੇਖਦਾ, ਸਾਰਿਆਂ ਦੀ ਸੋ ਕਨਸੋਆਂ ਨੂੰ ਜਾਣਦਾ ਹੈ। ਸੋ ਆਪ ਐਸਾ ਤਤਪਦ ਦਾ ਲਾਖਾ ਸਰੂਪ ਹੈ।
ਆਪੇ ਕਰੇ ਕਰਾਏ ਕਰਤਾ।
ਆਪ ਹੀ ਮਹਾਰਾਜ ਕਰਦਾ ਪੈਦਾ, ਆਪ ਹੀ ਪਾਲਣਾ ਕਰਾਉਣਾ, ਇਹ ਕਰਤਾ ਆਪ ਹੀ ਪਾਲਣਾ ਕਰਦਾ ਹੈ, ਆਪ ਹੀ ਕਰਦਾ ਸਰਵਣ, ਆਪ ਹੀ ਮੰਨਣ ਕਰਾਉਣਾ, ਆਪ ਹੀ ਨਿਧਿਆਸਨ ਕਰਦਾ ਹੈ ਕਰਤਾ ਜੀ।
ਗੁਰਮਤਿ ਆਪ ਮਿਲਾਵਣਿਆ।
ਇਉਂ ਗੁਰਮਤਿ ਦੁਆਰਾ ਜਿਹਨੂੰ ਆਪਣੇ ਸਰੂਪ ਦਾ ਗਿਆਨ ਹੋਇਆ, ਉਹਨੂੰ ਆਪ ਵਿੱਚ ਮਿਲਾਵਣਿਆਂ ਮਿਲਾਉਣਾ ਕਰਦੇ ਹੋ।
ਕਾਮਣ ਗੁਣਵੰਤੀ ਹਰ ਪਾਏ।
ਜਿਹੜੀ ਚਾਹਵਾਨ ਇਸਤਰੀ ਹੈ ਪਤੀ ਦੇ ਗੁਣਾਂ ਦੀ ਪ੍ਰਾਪਤੀ ਵਾਲੀ, ਉਹ ਪਤੀ ਹਰੀ ਨੂੰ ਪਾਉਂਦੀ ਹੈ। ਇਸੇ ਪ੍ਰਕਾਰ ਜਿਹੜੇ ਜਗਿਆਸੂ ਪਰਮੇਸ਼ਰ ਦੀ ਚਾਹਵਾਨ ਹਨ, ਗੁਣਾਂ ਵਾਲੇ ਗਿਆਨ ਰੂਪੀ ਗੁਣਾਂ ਦੇ ਸਹਿਤ ਹਨ, ਜੋ ਦਿਸੈ ਗੁਰ ਸਿੱਖੜਾ ਤੇ ਨਵੇਂ ਲਾਗੋਂ ਪਾਏ ਦਿਓ, ਉਹ ਹਰੀ ਅਕਾਲ ਪੁਰਖ ਨੂੰ ਪਾ ਲੈਂਦੇ ਹਨ।
ਭੈ ਭਾਏ ਸੀਗਾਰ ਬਣਾਏ।
ਮਹਾਰਾਜ ਗੁਣਾਂ ਵਾਲੀਆਂ ਕੌਣ ਹੈ? ਜਿਹੜੀ ਭੈ ਰੱਖਦੀ ਹੈ ਪਤੀ ਨੂੰ, ਹਰ ਵਕਤ ਨਾਲ ਜਾਣਦੀ ਹੈ, ਇਉਂ ਨਹੀਂ ਅੱਖ ਬਚਾ ਕੇ ਚੋਰੀ ਕਰ ਲਵੇ, ਕਿਸੇ ਰੂਪ ਵੱਲ ਵੇਖ ਲਵੇ, ਐਸਾ ਸੁਭਾਅ ਨਹੀਂ। ਇਸ ਪ੍ਰਕਾਰ ਭੈ ਜਿਹੜੀ ਰੱਖਦੀ ਹਰ ਵਕਤ ਪਤੀ ਦਾ, ਭੈ ਪ੍ਰੇਮ ਜਿਹੜੀ ਕਰਦੀ ਹੈ, ਭੈ ਭੈ ਇਹ ਸ਼ਿੰਗਾਰ ਹੈ।
ਸੀਗਾਰ ਬਣਾਏ।
ਵਾਹਿਗੁਰੂ ਨੂੰ ਹਰ ਵਕਤ ਅੰਗ ਸੰਗ ਸਮਝਣਾ, ਕਦੇ ਮਨ ਨੂੰ ਹੋਰ ਪਾਸੇ ਨਾ ਡੁਲਾਉਣਾ ਤੇ ਪ੍ਰੇਮ ਪੈਦਾ ਕਰਨਾ, ਇਹ ਸ਼ਿੰਗਾਰ ਹੈ ਵਾਹਿਗੁਰੂ ਦੇ ਮਿਲਣ ਦਾ। ਜਿਹੜਾ ਇਹ ਧਾਰੇਗਾ ਉਹ ਮਹਾਰਾਜ ਉਹਨੂੰ ਮਿਲਾ ਲੈਂਦੇ ਹਨ।
ਸਤਿਗੁਰ ਸੇਵ ਸਦਾ ਸੁਹਾਗਣ।
ਹੇ ਭਾਈ, ਜੇ ਸਤਿਗੁਰੂ ਸਾਹਿਬ ਦੀ ਸੇਵਾ ਕਰੋਗੇ ਸਦਾ ਪਰਮੇਸ਼ਰ ਦੇ ਆਨੰਦ ਦੇ ਸਹਿਤ ਹੋਵੋਗੇ, ਨਾਸਤਕ ਹੋਣ ਰੂਪ ਰੰਡੀਆਂ ਨਹੀਂ ਹੋਣਾ ਪਵੇਗਾ।
ਸੱਚ ਉਪਦੇਸ਼ ਸਮਾਵਣਿਆ।
ਸੱਚੇ ਗੁਰੂ ਸਾਹਿਬ ਦੇ ਉਪਦੇਸ਼ ਵਿੱਚ ਕਰਕੇ ਮਹਾਰਾਜ ਦੇ ਵਿੱਚ ਸਮਾਵਣਿਆਂ ਅਭੇਦ ਹੋ ਜਾਈਦਾ, ਮਿਲ ਜਾਈਦਾ ਹੈ।
ਸ਼ਬਦ ਵਿਸਾਰਨ
ਸੱਚਾ ਉਪਦੇਸ਼ ਉਹਨਾਂ ਨੂੰ ਵੇਖ ਕੇ ਵੀ ਦੇਖ ਕੇ ਵੀ ਸਮਾਵਣਿਆਂ ਮਹਾਰਾਜ ਦੇ ਨਾਲ ਮਿਲਾ ਲਈਦਾ ਹੈ।
ਸ਼ਬਦ ਵਿਸਾਰਨ ਤਿੰਨਾ ਠੌਰ ਨਾ ਥਾਉ।
ਜੋ ਗੁਰੂ ਸਾਹਿਬ ਦੇ ਸ਼ਬਦ ਨੂੰ ਭੁਲਾ ਦਿੰਦੇ ਭਾਈ ਅੰਮ੍ਰਿਤ ਨਾਮ ਨੂੰ, ਉਹਨਾਂ ਨੂੰ ਇਸ ਲੋਕ 'ਚ ਵੀ ਥਾਂ ਨਹੀਂ ਹੈ, ਪਰਲੋਕ 'ਚ ਵੀ ਠੌਰ ਨਹੀਂ ਮਿਲਦਾ ਉਹਨਾਂ ਦੇ ਤਾਈਂ।
ਥਾਂ ਹਿਰਦੇ ਦੇ ਵਿੱਚ ਵੀ ਸ਼ੁਭ ਗੁਣਾਂ ਨੂੰ ਹੈ ਨਹੀਂ, ਤੇ ਥਾਂ ਤੁਰਿਆ ਪਦ ਦੀ ਵੀ ਪ੍ਰਾਪਤੀ ਨਹੀਂ ਉਹਨਾਂ ਨੂੰ, ਲੋਕ ਪਰਲੋਕ 'ਚ ਠਹਿਰਨ ਨੂੰ ਥਾਂ ਨਹੀਂ ਹੈ ਉਹਨਾਂ ਨੂੰ।
ਭ੍ਰਮ ਭੂਲੇ ਜਿਉ ਸੁਈਐ ਘਰ ਕਾਉ।
ਉਹ ਤਾਂ ਭਰਮ ਚ ਐਂ ਭੁੱਲੇ ਜਿਵੇਂ ਸੁੰਨੇ ਘਰ 'ਚ ਕਾਂ ਆਉਂਦਾ, ਕਾਂ ਕਾਂ ਕੁਰਲਾ ਕੇ ਚਲਿਆ ਜਾਂਦਾ ਹੈ। ਇਉਂ ਸੁੰਨਿਆ ਸੰਸਾਰ ਰੂਪੀ ਘਰ ਵਿੱਚ ਆ ਕੇ ਕਾਂ ਦੀ ਨਿਆਈਂ ਕੁਰਲਾ ਕੇ ਚਲੇ ਜਾਂਦੇ, ਭਰਮ 'ਚ ਭੁੱਲੇ ਹੋਏ।
ਹਲਤ ਪਲਤ ਤਿੰਨੀ ਦੋਵੈ ਗਵਾਏ।
ਆਹ ਲੋਕ ਵੀ ਉਹਨਾਂ ਨੂੰ ਗਵਾ ਲਿਆ, ਮਨੁੱਖਾ ਜਨਮ ਪਾ ਕੇ ਵਿਕਾਰਾਂ 'ਚ ਹੀ ਲੱਗੇ ਰਹੇ, ਪਰ ਲੋਕ 'ਚ ਵੀ ਉਜਲਾ ਮੁਖ ਲੈ ਕੇ ਨਾ ਗਏ, ਇਉਂ ਦੋਵੇਂ ਹੀ ਗਵਾ ਲਏ।
ਦੁਖੇ ਦੁਖ ਵਿਹਾਵਣਿਆ।
ਐਸੇ ਪੁਰਖਾਂ ਦੀ ਦੁੱਖ ਹੀ ਦੁੱਖ ਵਿੱਚ ਅਵਸਥਾ ਗੁਜ਼ਰਦੀ ਹੈ। ਉਹ ਹੋਰਨਾਂ ਨੂੰ ਦੁੱਖ ਦਿੰਦੇ ਆ, ਆਪ ਵੀ ਦੁਖੀ ਹੋ ਕੇ ਦੁਖੀਆਂ ਦੀ ਵਿਹਾਵਣੇ ਬਤੀਤ ਹੁੰਦੀ ਹੈ।
ਲਿਖਦਿਆਂ ਲਿਖਦਿਆਂ ਕਾਗਜ਼ ਮਸ ਖੋਈ।
ਹਜ਼ੂਰ ਕਹਿੰਦੇ ਜੇ ਭਾਈ ਲਿਖੀ ਜਾਈਏ, ਸੱਤਾਂ ਸਮੁੰਦਰਾਂ ਦੀ ਸ਼ਾਹੀ ਬਣਾ ਲਈਏ, ਸਾਰੀ ਧਰਤੀ ਦਾ ਕਾਗਜ਼ ਬਣਾ ਲਈਏ ਅਤੇ ਕਲਮਾਂ ਸਾਰੀ ਬਨਾਸਪਤੀ ਦੀਆਂ ਬਣਾ ਲਈਏ, ਇਸ ਪ੍ਰਕਾਰ ਸੱਤਾਂ ਸਮੁੰਦਰਾਂ ਦੀ ਲੋਕਾ ਲੋਕ ਪਰਬਤ ਦੀ ਸ਼ਾਹੀ ਬਣਾ ਕੇ ਵੀ ਉਹ ਸ਼ਾਹੀ ਮੁੱਕ ਜਾਵੇਗੀ, ਕਾਗਜ਼ ਮੁੱਕ ਜਾਏਗਾ, ਸ਼ਾਹੀ ਮੁੱਕ ਜਾਏਗੀ।
ਦੂਜੈ ਭਾਇ ਸੁਖ ਪਾਏ ਨਾ ਕੋਈ।
ਅਖੀਰ ਸਾਧ ਸੰਗਤ ਜੀ ਤੱਤ ਇਹੋ ਨਿਕਲੂ ਸਾਰਾ ਕਥਨ ਕਰਕੇ ਕਿ ਦ્વੈਤ ਭਾਵ ਕਰਕੇ ਕੋਈ ਵੀ ਸੁੱਖ ਨਹੀਂ ਪਾ ਸਕੇਗਾ। ਜੇ ਦ્વੈਤ ਭਾਵ ਨੂੰ ਲਿਖ ਲਿਖ ਕੇ ਕਾਗਜ਼ ਵੀ ਮੁਕਾ ਦਈਏ, ਸ਼ਾਹੀਆਂ ਵੀ ਮੁਕਾ ਦਈਏ, ਫਿਰ ਵੀ ਦ્વੈਤ ਭਾਵ ਕਰਕੇ ਕਦੇ ਕਿਸੇ ਨੂੰ ਸੁੱਖ ਨਹੀਂ ਹੋ ਸਕਦਾ।
ਕੂੜ ਲਿਖੈ ਤੈ ਕੂੜ ਕਮਾਵਹਿ।
ਜਿਹੜੀ ਉਹ ਲਿਖਤ ਲਿਖਣੀ ਹੈ, ਝੂਠ ਦੀ ਲਿਖਤ ਕਰਦੇ ਆ ਉਹ, ਤੇ ਝੂਠ ਦੀਆਂ ਕਮਾਈਆਂ ਉਹ ਕਮਾਉਂਦੇ ਹਨ ਪੁਰਖ।
ਜਲ ਜਾਵਹਿ ਕੂੜ ਚਿਤ ਲਾਵਣਿਆ।
ਉਹ ਸਾਧ ਸੰਗਤ ਜਲ ਜਾਂਦੇ ਇਹੋ ਜਿਹੇ ਤ੍ਰਿਸ਼ਨਾ ਦੀ ਅੱਗ ਕਰਕੇ, ਈਰਖਾ ਦੀ ਅੱਗ ਕਰਕੇ, ਕਾਲ ਦੀ ਅੱਗ ਕਰਕੇ, ਜਿਹੜੇ ਝੂਠੇ ਚਿੱਤ ਨੂੰ ਲਾਉਂਦੇ ਹਨ।
ਗੁਰਮੁਖ ਸੱਚੋ ਸੱਚ ਲਿਖੈ ਵਿਚਾਰ।
ਗੁਰਮੁਖਾਂ ਦੇ ਅੰਦਰ ਸੱਚਾ ਨਾਮ ਵਸਿਆ ਹੈ, ਸੱਚੇ ਦੀ ਵਿਚਾਰ ਨੂੰ ਆਪਣੇ ਦਿਲ ਰੂਪੀ ਕਾਗਜ਼ ਤੇ ਲਿਖਦੇ ਹਨ ਪ੍ਰੇਮ ਰੂਪੀ ਕਲਮ ਨਾਲ।
ਸੇ ਜਨ ਸੱਚੇ ਪਾਵਹਿ ਮੋਖ ਦੁਆਰ।
ਉਹ ਪੁਰਖ ਸੱਚੇ ਹਨ, ਦੁਆਰ ਸੰਸਾਰ ਤੋਂ ਮੁਕਤੀ ਪਾ ਲੈਂਦੇ ਹਨ, ਮੁਕਤੀ ਦਾ ਦੁਆਰਾ ਗਿਆਨ ਪ੍ਰਾਪਤ ਕਰ ਲੈਂਦੇ ਹਨ।
ਸੱਚ ਕਾਗਦ ਕਲਮ ਮਸਵਾਣੀ।
ਉਹਨਾਂ ਦਾ ਸੱਚਾ ਹੀ ਅੰਤःਕਰਨ ਰੂਪੀ ਕਾਗਜ਼ ਹੈ ਅਤੇ ਸਰਧਾ ਰੂਪੀ ਮਸਵਾਣੀ ਦਵਾਤ ਵੀ ਉਹਨਾਂ ਦੀ ਸੱਚੀ ਹੈ।
ਸੱਚ ਲਿਖ ਸੱਚ ਸਮਾਵਣਿਆ।
ਪ੍ਰੇਮ ਰੂਪੀ ਕਲਮ ਵੀ ਸੱਚੀ ਹੈ। ਸੱਚੇ ਨਾਮ ਨੂੰ ਜਿਹੜੇ ਲਿਖਦੇ ਆ ਹਿਰਦੇ ਰੂਪੀ ਕਾਗਜ਼ ਤੇ, ਉਹ ਸੱਚ ਸਮਾ ਜਾਂਦੇ, ਭੇਦ ਹੋ ਜਾਂਦੇ ਹਨ।
ਮੇਰਾ ਪ੍ਰਭ ਅੰਤਰ ਬੈਠਾ ਵੇਖੈ।
ਭਾਈ ਸਾਰਿਆਂ ਨੂੰ ਮੇਰਾ ਵਾਹਿਗੁਰੂ ਚੋਜੀ ਪਾਤਸ਼ਾਹ ਅੰਦਰ ਸਾਖੀ ਨੂੰ ਹੋ ਕੇ ਬੈਠਾ ਹੈ। ਜੋ ਅਸੀਂ ਕਰਤੂਤ ਕਰਦੇ ਹਾਂ ਜਾਗਰ ਸੁਪਨ ਸੁਖੋਵਤ ਚ ਸਾਰੀ ਨੂੰ ਵੇਖ ਰਿਹਾ ਹੈ।
ਗੁਰ ਪ੍ਰਸਾਦੀ ਮਿਲੈ ਸੋਈ ਜਨ ਲੇਖੈ।
ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਜਿਹੜਾ ਮਿਲ ਜਾਵੇ ਉਹੀ ਲੱਗ ਸਕਦਾ ਨਾ ਉਸ ਰੂਪ ਨੂੰ, ਉਹੀ ਲੇਖੇ 'ਚ ਪ੍ਰਵਾਨਗੀ 'ਚ ਹੋ ਸਕਦਾ, ਬਾਕੀ ਲੇਖੇ 'ਚ ਨਹੀਂ, ਸਭ ਵਿਅਰਥ ਹਨ।
ਨਾਨਕ ਨਾਮ ਮਿਲੈ ਵਡਿਆਈ।
ਸਤਿਗੁਰੂ ਜੀ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਕਰਕੇ ਵਡਿਆਈ ਪ੍ਰਾਪਤ ਹੁੰਦੀ ਹੈ।
ਪੂਰੇ ਗੁਰ ਤੇ ਪਾਵਣਿਆ।
ਇਹ ਨਾਮ ਪੂਰਨ ਸਤਿਗੁਰਾਂ ਦੁਆਰਾ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ।